ਇੱਕ ਇਨਸੀਡੈਂਟ 2 ਅਗਸਟ ਨੂੰ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਵਿੱਕੀ ਨਾਮਕ ਸ਼ਖਸ ਦਾ ਜਿਹੜਾ ਵਾ ਉਹ ਕਤਲ ਹੋਇਆ ਸੀਗਾ ਜਿਸ ਦੀ ਇਨਫਾਰਮੇਸ਼ਨ ਜਦੋਂ ਐਸਐਚਓ ਸਲਾਮਾਬਾਦ ਨੂੰ ਮਿਲੀ ਤਾਂ ਇਸ ਤੇ ਵਰਕ ਕਰਦੇ ਆ ਉਹਨਾਂ ਨੇ ਇਸ ਤੇ ਐਫਆਈਆਰ ਨੰਬਰ 233 2825 ਜਿਹੜੀ ਅੰਡਰ ਸੈਕਸ਼ਨ 103 ਨੇ 61235 ਪੀਐਨਐਸ ਦੇ ਵਿੱਚ ਛੜੀ ਦਰਜ ਕੀਤੀ ਗਈ ਇਸ ਨੂੰ ਅਮਲ ਦੇ ਵਿੱਚ ਲਿਆਉਂਦਿਆਂ ਜਿਹੜਾ ਇਸ ਦੀ ਮਰਨ ਵਾਲੇ ਦੇ ਮ੍ਰਿਤਕ ਦੀ ਜਿਹੜੀ ਮਦਰ ਦੇ ਬਿਆਨ ਦੇਤੇ ਮਕਦਮਾ ਜਿਹੜਾ ਦਰਜ ਕੀਤਾ ਗਿਆ ਇਸ ਦੇ ਵਿੱਚ ਜਿਹੜਾ ਮਕਦਮਾ ਇਸ ਦੇ ਵਿੱਚ ਚਾਰ ਦੋਸ਼ੀ ਜਿਹੜੇ ਆ ਇਹਦੇ ਵਿੱਚ ਨੋਮੀਨੇਟ ਹੋਏ ਸੀਗੇ ਨਰਿੰਦਰ ਕੁਮਾਰ ਉਸ ਦਾ ਬੇਟਾ ਪਾਵਿਕ ਖੰਨਾ ਤੇ ਉਸ ਦੀ ਵਾਈਫ ਗੋਰੀ ਤੇ ਇੱਕ ਵਦੀ ਪੁੱਤਰੀ ਜਿਹੜੀ ਆ ਉਹ ਇਸ ਮਕਦਮੇ ਵਿੱਚ ਨੋਮੀਨੇਟ ਹੋਈਆਂ ਸੀਗੇ ਇਹ ਜਿਹੜਾ ਮ੍ਰਿਤਕ ਆ ਇਹ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ ਜਿਹੜਾ ਆਪਾਂ ਥੋੜੇ ਇਲਾਜ ਜਾਂ ਕਿਸੇ ਨੂੰ ਕੋਈ ਪਰੇਸ਼ਾਨ ਹੋਵੇ ਤਾਂ ਉਸ ਤੇ ਸੰਬੰਧੀ ਜਿਹੜਾ ਕੋਈ ਤਾੰਤ੍ਰਿਕ ਜਾਂ ਥੋੜੀ ਪੁੱਛਾਂ ਦੇਣ ਦਾ ਕੰਮ ਕਰਦਾ ਸੀਗਾ ਇਹ ਜਿਹੜੀ ਇਸ ਨਿਰਿੰਦਰ ਕੁਮਾਰ ਦੀ ਜਿਹੜੀ ਪਤਨੀ ਅਤੇ ਜਿਹੜੀ ਬੇਟੀ ਆ ਕੁਝ ਪਰੇਸ਼ਾਨ ਰਹਿੰਦੀਆਂ ਸੀਗੀਆਂ ਤੇ ਇਸ ਬੰਦੇ ਨੇ ਇਸ ਦਾ ਸਹਾਰਾ ਲਿਆ ਕੇ ਇਸ ਦੇ ਘਰ ਦੇ ਵਿੱਚ ਜਿਹੜੀ ਐਂਟਰੀ ਸ਼ੁਰੂ ਕੀਤੀ ਕਿ ਮੈਂ ਇਹਨਾਂ ਨੂੰ ਜਿਹੜਾ ਦਿਮਾਗੀ ਪਰੇਸ਼ਾਨੀ ਆ ਜਾਂ ਜੋ ਵੀ ਇਹਨਾਂ ਦੇ ਉੱਤੇ ਲਾਮਤ ਆ ਉਹ ਮੈਂ ਠੀਕ ਕਰ ਦੂੰਗਾ ਉਸ ਦੇ ਬਹਾਨੇ ਇਹਨੇ ਇਹਨਾਂ ਇਸ ਦੀ ਵਾਈਫ ਅਤੇ ਇਸ ਦੀ ਬੇਟੀ ਦੇ ਉੱਤੇ ਜਿਹੜੀ ਆ ਗਲਤ ਨਿਗਾਰਾਣੇ ਸ਼ੁਰੂ ਕਰ ਦਿੱਤੀ ਜਦੋਂ ਇਸ ਨੂੰ ਨਿਰਿੰਦਰ ਕੁਮਾਰ ਨੂੰ ਜਿਹੜਾ ਇਸ ਗੱਲ ਦਾ ਪਤਾ ਲੱਗਿਆ ਤਾਂ ਇਸ ਨੇ ਫੋਨ ਕਰਕੇ ਉਸ ਦੁਪਹਿਰ ਇਸ ਮ੍ਰਿਤਕ ਵਿਕੀ ਨੂੰ ਆਪਣੇ ਘਰ ਬੁਲਾਇਆ ਘਰ ਬੁਲਾ ਕੇ ਜਦੋਂ ਇਸ ਨੇ ਕਿਹਾ ਕਿ ਵੀ ਤੂੰ ਇਸ ਗੱਲ ਨੂੰ ਕਬੂਲ ਕਰਦਾ ਵੀ ਤੂੰ ਇਹ ਜਿਹੜੀ ਮਾੜੀ ਹਰਕਤ ਜਿਹੜਾ ਮੇਰੇ ਪਰਿਵਾਰ ਦੇ ਨਾਲ ਕਰਦੇ ਆ ਉਸ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ ਤੇ ਇਸ ਨਰਿੰਦਰ ਕੁਮਾਰ ਨੇ ਆਪਣੀ ਕਰਵਾਨ ਦੇ ਨਾਲ ਵਾਰ ਕਰਕੇ ਜਿਹੜਾ ਉਸ ਦਾ ਕਤਲ ਕਰ ਦਿੱਤਾ ਗਿਆ ਇਸ ਦੇ ਵਿੱਚ ਜਿਹੜੇ ਤਾਲ ਚਾਰੇ ਦੋਸ਼ੀ ਨੇ ਇਹ اسلامਾਬਾਦ ਪੁਲਿਸ ਵੱਲੋਂ ਸਾਡੇ ਐਸਚਓ ਜਸਪੀਰ ਸਿੰਘ ਉਹਨਾਂ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ ਮੌਕੇ ਤੇ ਜਿਹੜਾ ਹਥਿਆਰ ਵਰਤਿਆ ਗਿਆ ਵਾ ਉਹ ਵੀ ਜਿਸ ਨਾਲ ਮਰਡਰ ਹੋਇਆ ਉਹ ਵੀ ਜਿਹੜਾ ਇਸ ਦੇ ਵਿੱਚ ਬਰਾਮਦ ਕਰ ਲਿਆ ਗਿਆ ਇਸ ਨੂੰ ਪੇਸ਼ ਅਦਾਲਤ ਕਰਕੇ ਜਿਹੜੀ ਅਗਲੀ ਤਰਤੀਜ ਸਾਡੇ ਵੱਲੋਂ ਜਾਰੀ ਹੈ ਪਰ ਮਾੜੀ ਹੱਤਰਾ ਕੰਦੀ ਸਿਰੇ ਉਹਨਾਂ ਨੂੰ ਸ਼ੱਕ ਹੈ ਦਾ ਸੀ ਕਿ ਵੈਸੇ ਵੀ ਕੋਈ ਕਲਿਨਿਕਲ ਰਿਲੇਸ਼ਨ ਨਹੀਂ ਕੇ ਇਹਦੇ ਵਿੱਚ ਇਹ ਜਿਹੜਾ ਜਦੋਂ ਇਸ ਗੱਲ ਦੇ ਜਿਹੜੇ ਪਿੰਕਿਆ ਇਸ ਆਪਣੇ ਨਰਿੰਦਰ ਕੁਮਾਰ ਨੂੰ ਲੱਗੀ ਤਾਂ ਇਸ ਨੂੰ ਇਹ ਸ਼ੱਕ ਸੀਗਾ ਵੀ ਇਹ ਮੇਰੀ ਜਿਹੜੀ ਲੜਕੀ ਅਤੇ ਮੇਰੀ ਘਰ ਵਾਲੀ ਤੇ ਮਾੜੀ ਨਿਗਾਹ ਰੱਖਦਾ ਹੈ ਇਹ ਉਹਨਾਂ ਦੇ ਪਿੱਛੇ ਵੀ ਜਾਂਦਾ ਹੈ ਇਹ ਜਿੱਦਾਂ ਵੈਸ਼ਨੋ ਦੇਵੀ ਪਿੱਛੇ ਜੇ ਗਏ ਸੀਗਾ ਤੇ ਉਸ ਦੇ ਵਿੱਚ ਵੀ ਇਹਨੂੰ ਇਹ ਸੀਗਾ ਵੀ ਇਹ ਉਹਨਾਂ ਦੇ ਪਿੱਛੇ ਜਿਹੜਾ ਵਾ ਵੈਸ਼ਨੋ ਦੇਵੀ ਤੱਕ ਗਿਆ ਵਾ ਤੇ ਉਸ ਇਵਜ ਦੇ ਵਿੱਚ ਜਿਹੜਾ ਇਹਨੂੰ ਬੁਲਾ ਕੇ ਤੇ ਇਸ ਨੂੰ ਮਾੜ ਦੇ ਕਾਰਕੋਤ ਪਤਾ ਪਤਾ ਦੱਸ ਦਿੱਤਾ ਗਿਆ ਸਿਰ ਤਕਰੀਬਨ ਕਿੰਨੇ ਲੋਕਾਂ ਵੱਲੋਂ ਇਸ ਵਾਰ ਦਾ ਕੰਮ ਜਾਂ ਜਾਂ ਦਿੱਤਾ ਗਿਆ ਇਹ ਚਾਰ ਲੋਕਾਂ ਦੀ ਇਸ ਦੇ ਵਿੱਚ ਅਰੈਸਟ ਹੋਈ ਹੈ ਜਿਸ ਦੇ ਵਿੱਚ ਉਸੇ ਪਰਿਵਾਰ ਦੇ ਚਾਰੇ ਜੀ ਨੇ ਉਸ ਦਾ ਨਰਿੰਦਰ ਕੁਮਾਰ ਉਸ ਦਾ ਬੇਟਾ ਉਸ ਦੀ ਬੇਟੀ ਤੇ ਪਲੱਸ ਉਸ ਦੀ ਵਾਈਫ ਜਿਹੜੇ ਉਸ ਵੇਲੇ ਮੌਕੇ ਦੇ ਇਸ ਵਾਰ ਦਾ ਵੇਲੇ ਉੱਤੇ ਹਾਜ਼ਰ